ਕਿਸਾਨ ਜਥੇਬੰਦੀਆਂ ਦੀ ਅੱਜ ਬੈਠਕ ਵੀ ਸੀ ਔਰ ਸੱਦਾ ਵੀ ਆਉਂਦਾ ਹੈ ਕਿ ਮੀਟਿੰਗ ਕਰ ਲਓ, ਪਰ ਉਸ ਤੋਂ ਪਹਿਲਾਂ ਸ਼ੰਭੂ ਖਨੌਰੀ ਤੇ ਜੋ ਹੋਇਆ ਉਹ ਵੀ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ। ਹੁਣ ਐਸਕੇਐਮ ਨੇ ਜਿਹੜਾ ਫੈਸਲਾ ਲਿਆ, ਛੱਬੀ ਵਾਲਾ ਮਾਰਚ ਤਾਂ ਕਰਤਾ ਮੁਲਤਵੀ, ਪਰ ਅਠਾਈ ਤਰੀਕ ਨੂੰ ਕਾਲੇ ਦਿਨ ਵਜੋਂ ਮਨਾਉਣ ਲਈ ਔਰ ਬਿਨਾਂ ਸ਼ਰਤ ਦੇ ਰਿਹਾਈ ਕਰਵਾਉਣ ਦੇ ਲਈ ਮੰਗਾਂ ਤੇ ਅੜ ਗਏ ਨੇ। ਕਹਿੰਦੇ ਹੁਣ ਪੰਜਾਬ ਸਰਕਾਰ ਦੇ ਨਾਲ ਉਦੋਂ ਤੱਕ ਨਹੀਂ ਬੈਠਾਂਗੇ ਜਦੋਂ ਤੱਕ ਮਾਹੌਲ ਸਾਜ਼ਗਾਰ ਨਹੀਂ ਬਣਾਉਂਦੀ ਸਰਕਾਰ।
ਦੇਖੋ, ਇਹ ਤਾਂ ਹੈ ਹੀ ਹੈ, ਸਰਕਾਰ ਨੇ ਜੋ ਕਾਰਵਾਈ ਕੀਤੀ ਹੈਗੀ ਉਹਦਾ ਤੇ ਸਰਕਾਰ ਦੇ ਵਾਸਤੇ ਹੁਣ ਬਿਪਤਾ ਵੱਧ ਗਈ ਹੈ। ਹੁਣ ਇਹ ਨਹੀਂ ਹੈ ਕਿ ਨਾਲੇ ਤੁਸੀਂ ਕੁੱਟੀ ਵੀ ਜਾਓ, ਨਾਲੇ ਕੁੱਟ ਕੇ ਪਾਣੀ ਵੀ ਨਾ ਪਿਆਓ ਤੇ ਫਿਰ ਕਹਿੰਦੇ ਸਾਡੇ ਨਾਲ ਟੇਬਲ ਤੇ ਵੀ ਬੈਠੋ। ਇਵੇਂ ਨਹੀਂ ਨਾ ਗੱਡੀ ਚੱਲਦੀ ਹੈਗੀ। ਸਰਕਾਰ ਨੂੰ ਇਹ ਮਾਹੌਲ ਸਾਜ਼ਗਾਰ ਬਣਾਉਣਾ ਹੀ ਪੈਣਾ ਵਾ। ਅੱਜ ਠੀਕ ਹੈ ਕਿ ਤੁਹਾਡੀ ਸਰਕਾਰ ਕੱਲ੍ਹ ਨੂੰ ਵੋਟਾਂ ਤੇ ਮੰਗਣੀਆਂ, ਅੱਜ ਸ਼ਹਿਰਾਂ ਵਾਲੇ ਤੋਂ ਕੱਲ੍ਹ ਲੁਧਿਆਣੇ ਵੋਟਾਂ ਦੇ ਚੱਕਰ ਦੇ ਵਿੱਚ ਤੁਸੀਂ ਇਹ ਸਾਰੀ ਜਿਹੜੀ ਪਿਛਲੇ ਤੇਰਾਂ ਮਹੀਨਿਆਂ ਤੋਂ ਤੁਹਾਡੀ ਪਲੈਨਿੰਗ ਚੱਲਦੀ ਆ ਰਹੀ ਸੀ, ਉਹ ਤੁਸੀਂ ਖੁਦ ਹੀ ਜਿਹੜੀ ਫੇਲ ਹੋ ਗਏ ਨੇ। ਠੀਕ ਹੈ, ਲੋਕੀ ਜਿਹੜੇ, ਹਾਲਾਂਕਿ ਸਰਕਾਰ ਨੇ ਇਹ ਵੀ ਬੜੇ ਯਤਨ ਕੀਤੇ ਕਿ ਰਾਹ ਖੁੱਲ੍ਹਣ ਦੇ ਨਾਲ ਖੁਸ਼ ਨੇ, ਪਰ ਲੋਕ ਉੱਥੇ ਕਹਿੰਦੇ ਨੇ ਕਿ ਅਸੀਂ ਖੁਸ਼ ਵੀ ਹਾਂ ਪਰ ਸਾਨੂੰ ਖੁਸ਼ੀ ਦੇ ਨਾਲ ਦੁਖੀ ਵੀ ਆ ਕਿ ਕਿਸਾਨਾਂ ਨੂੰ ਬਿਨਾਂ ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੇ ਜਬਰੀ ਉਠਾ ਦਿੱਤਾ। ਜਦ ਤੁਸੀਂ ਟੇਬਲ ਤੇ ਬੈਠ ਗਏ, ਮਸਲਾ ਟੇਬਲ ਤੇ ਹੀ ਹੱਲ ਹੋਣਾ ਚਾਹੀਦਾ। ਹੁਣ ਸਰਕਾਰ, ਕਿਉਂਕਿ ਉਹ ਪਹਿਲਾਂ ਹੀ ਉਹਨਾਂ ਨੇ ਇਲਜ਼ਾਮ ਲਗਾ ਦਿੱਤੇ ਨੇ ਕਿ ਸਰਕਾਰ ਪਹਿਲਾਂ ਹੀ ਮੀਟਿੰਗ ਛੱਡ ਕੇ ਭੱਜ ਗਈ ਸੀ, ਤੇ ਫਿਰ ਉਹ ਉਹਨਾਂ ਮੰਤਰੀ ਤੇ ਕਿਵੇਂ ਭਰੋਸਾ ਕਰਨ? ਤੁਸੀਂ ਤਿੰਨਾਂ ਸਾਲਾਂ ਵਿੱਚ ਤੇ ਪੰਜਾਬ ਸਰਕਾਰ ਕੋ ਖੇਤੀਬਾੜੀ ਪਾਲਿਸੀ ਬਣੀ ਨਹੀਂ ਹੈਗੀ। ਦੂਜਾ, ਤੁਸੀਂ ਮੀਟਿੰਗ ਕਰਨ ਬੁਲਾਉਂਦੇ ਹੋ ਤੇ ਬਾਅਦ 'ਚ ਗ੍ਰਿਫਤਾਰ ਕਰਵਾ ਦਿੰਦੇ ਹੋ, ਤੇ ਤੁਸੀਂ ਆਪਣਾ ਭਰੋਸਾ ਤੋੜ ਲਿਆ। ਹੁਣ ਰਹੀ ਗੱਲ ਕਿ ਜਿਹੜੀ ਅੱਜ ਮੀਟਿੰਗ ਸੱਦੀ ਸੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ, ਕੱਲ੍ਹ ਇੱਕ ਪਾਸੇ ਤੇ ਬੰਦੇ ਫੜ ਰਹੇ ਹੋ, ਸਮਾਨ ਉਹਨਾਂ ਦਾ ਤੋੜ ਰਹੇ ਹੋ, ਬੁਲਡੋਜ਼ਰ ਤੇ ਜੇਸੀਬੀ ਮਸ਼ੀਨਾਂ ਨਾਲ ਤਹਿਸ ਨਹਿਸ ਕਰ ਰਹੇ ਹੋ, ਫਿਰ ਉਹਨਾਂ ਦੇ ਭਾਂਡੇ ਚੋਰੀ, ਸਿਲੰਡਰ ਚੋਰੀ, ਪਤਾ ਨਹੀਂ ਕੀ ਕੁਝ ਹੋ ਤੇ ਚੋਰੀ ਹੋਇਆ। ਫਿਰ ਤੁਹਾਡੇ ਪੁਲਿਸ ਵਾਲੇ ਪੱਟ ਤੇ ਥਾਪੀਆਂ ਮਾਰਦੇ ਨੇ ਵੀ ਕੋਈ ਗੱਲ ਨਹੀਂ, ਇੱਥੇ ਹੀ ਆ, ਹਾਲੇ ਰਿਟਾਇਰ ਨਹੀਂ ਹੋਏ ਨਾ। ਜਿਸ ਸਥਿਤੀ 'ਚ ਕਿਸਾਨ ਤੇ ਉਹ ਵੀ ਉਹ ਵੀ ਤੇ ਗਾਂਹ ਕਿਸਾਨ ਆ ਜਿਹੜੇ ਅੱਧੀ ਰਾਤ ਕਾਲੀਆਂ ਬੋਲੀਆਂ ਰਾਤਾਂ ਦੇ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਪਾਣੀ ਲਾਉਣ ਚਲੇ ਜਾਂਦੇ ਕਿ ਉਹ ਡੰਡਿਆਂ ਤੋਂ ਨਹੀਂ ਡਰਦੇ ਹੈਗੇ। ਇਹ ਪੰਜਾਬ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈਗਾ। ਹੁਣ ਅਜਿਹੀ ਸਥਿਤੀ 'ਚ ਪੁਲਿਸ ਦਾ ਜਿਹੜਾ ਐਕਸ਼ਨ ਆ ਉਹ ਸਰਕਾਰ ਦੇ ਕਹਿਣ ਤੇ ਹੋਇਆ, ਕਿਸਾਨ ਖਫਾ ਹੋ ਗਏ ਨੇ ਔਰ ਸਰਕਾਰ ਬੜੀ ਪਲੈਨਿੰਗ ਦੇ ਨਾਲ ਪੰਜਾਬ ਦੇ ਦੋ ਫਿਰਕਿਆਂ ਨੂੰ, ਦੋ ਕਿ ਭਾਈਚਾਰੇ ਨੂੰ ਲੜਾਉਣਾ ਚਾਹੁੰਦੀ ਵੀ ਇੱਕ ਪਾਸੇ ਕਾਰੋਬਾਰੀ ਭਾਈਚਾਰਾ, ਦੂਜੇ ਪਾਸੇ ਖੇਤੀ ਕਿਸਾਨੀ ਭਾਈਚਾਰਾ, ਪਰ ਦੋਨੇ ਜੁੜੇ ਹੋਏ ਨੇ। ਅਸਲ ਦੇ ਵਿੱਚ ਨੌ ਮਾਸ ਦਾ ਛੋਟਾ ਕਾਰੋਬਾਰੀ ਤੇ ਕਿਸਾਨ ਜੁੜੇ ਹੋਏ ਨੇ। ਹੁਣ ਜਿਸ ਸਥਿਤੀ ਦੇ ਵਿੱਚ ਅੱਜ ਸਭ ਤੋਂ ਪਹਿਲਾਂ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ joginder singh ugrahan, ਉਹਨਾਂ ਨੇ ਸ਼ੁਰੂਆਤ ਕੀਤੀ ਕਿ ਅਸੀਂ ਉਸ ਮੀਟਿੰਗ ਦੇ ਵਿੱਚ ਜਾਣਾ ਨਹੀਂ ਜਦ ਤੱਕ ਸਾਡੇ ਬੰਦੇ ਨਹੀਂ ਛੱਡੋਗੇ, ਸਮਾਨ ਸਾਡਾ ਵਾਪਸ ਨਹੀਂ ਕਰੋਗੇ, ਤੇ ਅਸੀਂ ਕਿਵੇਂ ਅਸੀਂ ਇਹ ਅਸੀਂ ਆਈਏ। ਫਿਰ ਤੁਸੀਂ ਮੀਟਿੰਗ ਦਾ ਬਾਈਕਾਟ ਆਪ ਹੀ ਕਰਕੇ ਚੱਲੇ ਜਾਓ। ਤੇ ਉਸ ਤੋਂ ਬਾਅਦ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਵੀ ਬਾਅਦ ਚ ਮੀਟਿੰਗ ਕੀਤੀ ਹੈ। ਉਹਨਾਂ ਨੇ ਵੀ ਲੰਮੀ ਵਿਚਾਰ ਚਰਚਾ ਤੋਂ ਬਾਅਦ ਇਹੀ ਆ ਕਿ ਸਾਨੂੰ ਇਹੀ ਫੈਸਲਾ ਲੈਣਾ ਤੇ ਸਰਕਾਰ ਪਹਿਲਾਂ ਇੱਕ ਮਾਹੌਲ ਖੁਸ਼ਗਵਾਰ ਬਣਾਵੇ, ਫਿਰ ਟੇਬਲ ਤੇ ਬੈਠਣ ਦੇ ਪਤਾ। ਹੁਣ ਜੇ ਸਰਕਾਰ ਅੱਜ ਦੋ ਸਰਕਾਰ ਦਾ ਵੀ ਮੂੰਹ ਵੱਟਿਆ, ਕਿਸਾਨਾਂ ਦਾ ਵੀ ਮੂੰਹ ਵੱਟਿਆ, ਕਿਸਾਨ ਤੁਸੀਂ ਕੁੱਟੇ ਵੀ ਹੋ, ਤੇ ਫਿਰ ਤੁਸੀਂ ਕਹਿੰਦੇ ਕਿ ਸਾਡੇ ਸਾਹਮਣੇ ਰੋਹ ਬਣਾ।
ਬਹੁਤੇ ਹਾਲੇ ਗ੍ਰਿਫਤਾਰ ਵੀ ਨੇ, ਉਹ ਛੱਡੇ ਵੀ ਨਹੀਂ ਗਏ ਜਿਹੜੇ ਉੱਥੇ ਬੈਠੇ ਸੀ ਬਾਰਡਰਾਂ ਤੇ।
ਜੇ ਟੇਬਲ ਤੇ ਬੈਠਣਾ ਪਹਿਲਾਂ ਤਾਂ ਤੁਹਾਨੂੰ ਛੱਡਣਾ ਪਊਗਾ।
ਹੂੰ
ਤੁਸੀਂ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰ ਰਹੇ ਹੋ, ਸਮਾਨ ਤੋੜ ਦਿੱਤਾ ਹੈਗਾ, ਜਿਹੜੇ ਟਰਾਲੀਆਂ ਟਰੈਕਟਰ ਨੇ, ਸੰਦ ਨੇ, ਐਵੇਂ ਕਿਤੇ ਬਣ ਜਾਂਦੇ?
ਹੂੰ
ਉਹਨਾਂ ਕਿਸਾਨਾਂ ਨੇ ਕਿਹੜੇ ਦੋ ਨੰਬਰ ਦੀ ਕਮਾਈ ਨਾਲ ਸੰਦ ਖਰੀਦੇ ਨੇ?
ਪੁਲਿਸ ਇਸ ਮਾਮਲੇ ਵਿੱਚ
ਉਹ ਤੇ ਇਹ ਕਰਜ਼ੇ ਲੈ ਲੈ ਕੇ ਤੇ ਉਹਨਾਂ ਸੰਦ ਬਣਾਏ ਨੇ।
ਇਸ ਮਾਮਲੇ 'ਚ ਵੀ ਪੁਲਿਸ ਦੀ ਇੱਕ ਜਿਹੜੀ ਹੈ ਨਾ ਕਹਿ ਲਓ ਕਿ ਇੱਕ ਬਿਆਨ ਜਾਂ ਉਹਨਾਂ ਦਾ ਦਿੱਤਾ ਗਿਆ ਫਰਮਾਨ, ਉਹ ਵੀ ਬੜਾ ਟਰੋਲ ਹੋ ਰਿਹਾ। ਉਹ ਕਿਹਾ ਜਾ ਰਿਹਾ ਸੀ ਕਿ ਟਰਾਲੀਆਂ ਦੇ ਟਰੈਕਟਰਾਂ ਦੇ ਕਾਗਜ਼ ਵਿਖਾ ਕੇ ਲੈ ਜਾਓ ਕਿਸਾਨ, ਟਰਾਲੀ ਦਾ ਕਹਿੰਦੇ ਕਿਹੜਾ ਕਾਗਜ਼ ਹੁੰਦਾ?
ਉਹੀ ਹੈ ਨਾ ਜੀ, ਕਮਾਲ ਤੇ ਇਹੀ ਹੈ ਨਾ। ਤੇ ਸਵਾਲ ਇਹ ਕਿ ਹੁਣ ਮਤਲਬ ਇਹ ਇਹ ਨਹੀਂ ਹੈ ਕਿ ਸੋ ਇਹ ਨਹੀਂ ਕਿ ਟਰਾਲੀਆਂ ਦੇ ਕਾਗਜ਼ ਹੁੰਦੇ ਕਿ ਨਹੀਂ, ਇਹ ਤੋਂ ਕਿ ਸਰਕਾਰ ਦਾ ਜ਼ਬਰ ਕਿੰਨਾ, ਪੁਲਿਸ ਦਾ ਜ਼ਬਰ ਕਿੰਨਾ ਨਾ ਜੀ।
ਹੂੰ ਹੂੰ ਹੂੰ
ਵੀ ਉਹ ਇਹ ਪਹਿਲੀ ਗੱਲ ਹੈ ਵੀ ਟਰੈਕਟਰ ਜਿਹੜਾ ਕਮਰਸ਼ੀਅਲ ਵਾਹਨ ਹੈਗਾ ਜਾਂ ਟਰਾਲੀ ਕੋਈ ਕਮਰਸ਼ੀਅਲ ਵਾਹਨ ਹੈਗੀ ਨਾ।
ਹੂੰ ਹੂੰ
ਹੁਣ ਇਹ ਹੈ ਨਾ ਕਿ ਜਦੋਂ ਤੁਹਾਡੇ 'ਚ ਸ਼ਕਤੀ ਬੋਲਦੀ ਹੈ, ਤੁਹਾਡੇ ਦੇ ਵਿੱਚ ਵਰਦੀ ਬੋਲਦੀ ਹੈ, ਤੁਹਾਡੇ 'ਚ ਜ਼ਬਰ ਬੋਲਦਾ ਹੈਗਾ ਨਾ, ਫਿਰ ਤੁਸੀਂ ਕੁਝ ਵੀ ਬੋਲਦੇ ਹੋ ਨਾ।
ਹੂੰ ਜੀ
ਹੁਣ ਇਹ ਕਿਸਾਨ ਡਰਨ ਵਾਲੀ ਕੌਮ ਨਹੀਂ ਆ।
ਹੂੰ
ਕਿਸਾਨਾਂ ਦੇ ਪੁੱਤ ਸਰਹੱਦ ਤੇ ਬੈਠੇ ਨੇ, ਜਿਨ੍ਹਾਂ ਦੀਆਂ ਕੁੱਖਾਂ ਦੇ ਵਿੱਚੋਂ ਉਹ ਮੁੰਡੇ ਫੌਜੀ ਭਰਤੀ ਹੋਏ ਨੇ, ਤੇ ਉਹ ਕਿਵੇਂ ਮਾਵਾਂ ਦੇ ਕੁੱਖਾਂ ਡਰ ਜਾਣਗੇ ਜਾਂ ਪਿਓ ਡਰ ਜਾਣਗੇ?
ਹੂੰ ਹੂੰ
ਇਹਦੇ ਸਰਕਾਰ ਨੂੰ ਭੁਲੇਖੇ, ਡਾਂਗਾ ਮਾਰ ਲੋਗੇ, ਸਿਰ ਪਾੜ ਲੋਗੇ, ਬੰਦੇ ਮਾਰ ਦੋਗੇ।
ਹੂੰ
ਤੇ ਇੰਡੀਆ ਦੇ ਵਿੱਚ ਤੇ ਕਿਸਾਨ ਸੰਘਰਸ਼ ਕਰਦੇ ਕਰਦੇ ਸਰਕਾਰਾਂ ਦੀਆਂ ਗੋਲੀਆਂ ਵੀ ਖਾਧੀਆਂ ਨੇ।
ਹੂੰ
ਇਸ ਕਰਕੇ ਇਹ ਕੌਮ ਡਰਨ ਵਾਲੀ ਨਹੀਂ ਹੈਗੀ। ਸਰਕਾਰ ਨੂੰ ਟੇਬਲ ਤੇ ਬੈਠਣਾ ਪੈਣਾ।
ਜੀ।
ਜਿੱਦਣ ਉਹਨਾਂ ਨੇ ਕੁਰਸੀਆਂ ਲਾਈਆਂ ਸੀ, ਤੁਸੀਂ ਆਪ ਨਹੀਂ ਆਏ, ਅੱਜ ਤੁਸੀਂ ਆਪਣੀਆਂ ਕੁਰਸੀਆਂ ਲਾ ਕੇ ਬੈਠ ਗਏ ਹੋ।
ਹੂੰ ਹੂੰ
ਸਰਕਾਰ ਜਿਹੜੀ ਆ ਲੋਕ ਚੁਣਦੇ ਨੇ,
ਹੂੰ
ਤੇ ਇਸ ਕਰਕੇ ਸਰਕਾਰ ਨੂੰ ਲੋਕਾਂ ਦੀ ਗੱਲ ਕਰਨੀ ਚਾਹੀਦੀ ਆ।
ਹੂੰ
ਹੁਣ ਇਹ ਨਹੀਂ ਹੈ ਕਿ ਸਰਕਾਰ ਕਹੇ ਕਿ ਸਾਨੂੰ ਤੇ ਇੱਕ ਵਾਰ ਬਣਾਉਣੇ ਜਾਂ ਪੰਜ ਸਾਲ ਅਸੀਂ ਆਪਣੀਆਂ ਰੀਝਾਂ ਲਾਉਣੀਆਂ, ਵੀ ਸਾਨੂੰ ਕੋਈ ਪਰਵਾਹ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਪੰਜ ਸਾਲ ਦੀ ਆ, ਕਿਸਾਨੀ ਤੇ ਕਿਸਾਨੀ ਰਹਿਣੀ ਹੈ। ਇਹੋ ਕਿਸਾਨ ਨੇ ਜਿਹੜੇ ਉੱਥੋਂ ਮਨ ਬਣਾ ਕੇ ਆਏ ਸੀ, ਮੋਟੇ ਰੂਪ ਚ ਕਹਿ ਲਓ ਕਿ ਕਸਮਾਂ ਖਾ ਕੇ ਆਏ, ਸਹੁੰਆਂ ਖਾ ਕੇ ਆਏ ਕਿ ਪੰਜਾਬ ਜਾ ਕੇ ਅਸੀਂ ਨਾ ਤੇ ਬੀਜੇਪੀ ਨੂੰ ਵੋਟ ਪਾਉਣੀ ਹੈ, ਨਾ ਅਕਾਲੀਆਂ ਨੂੰ ਪਾਉਣੀ, ਨਾ ਕਾਂਗਰਸ, ਉਹ ਝਾੜੂ ਵਾਲਿਆਂ ਨੂੰ ਪਾਈ।
ਹੂੰ ਹੂੰ ਹੂੰ
ਤੇ ਹੁਣ ਝਾੜੂ ਤੁਸੀਂ ਉਹਨਾਂ ਦੀਆਂ ਲੱਤਾਂ ਤੇ ਮਾਰੀ ਜਾ ਰਹੇ ਹੋ।
ਹੂੰ ਇੱਕ ਇੱਥੇ ਗੱਲ ਕਰਨੀ ਬੜੀ ਮਹੱਤਵਪੂਰਨ ਹੈ। ਪੰਜਾਬ ਦੇ ਮੰਤਰੀ ਹੁੱਬ ਹੁੱਬ ਕੇ ਕਹਿ ਰਹੇ ਅਸੀਂ ਆਪਦੇ ਸਾਰੇ ਅਹੁਦੇ ਤਿਆਗਣ ਨੂੰ ਤਿਆਰ ਹਾਂ, ਦਿੱਲੀ ਜਾਵਾਂਗੇ, ਧਰਨਾ ਲਾਵਾਂਗੇ, ਕਿਸਾਨਾਂ ਦੇ ਨਾਲ ਬੈਠਣ ਨੂੰ ਤਿਆਰ ਹਾਂ, ਇਹ ਗੱਲਾਂ ਕਹੀਆਂ ਜਾ ਰਹੀਆਂ।
ਯਾਰ ਹੁਣ ਕਰਨਗੇ ਕੀ ਨਾ, ਉਹ ਸਾਰੇ ਗਏ। ਮੈਂ ਮੈਂ ਵੀ ਜ਼ਿਮੀਂਦਾਰ ਆ, ਮੈਂ ਵੀ ਕਿਸਾਨ ਦਾ ਪੁੱਤ ਆ, ਮੈਂ ਕਿਸਾਨ ਦੀ ਧੀ ਆ, ਮੈਂ ਵੀ ਕਿਸਾਨੀ ਕਰਦਾ।
ਹੂੰ
ਵੀ ਜੇ ਅੱਜ ਤੇਰਾਂ ਮਹੀਨੇ ਬਾਅਦ ਤੁਹਾਨੂੰ ਇਹ ਪਤਾ ਲੱਗਾ ਕਿ ਸੈਂਟਰ ਦੇ ਨਾਲ ਜੁੜੀਆਂ, ਤੇ ਫਿਰ ਤੁਸੀਂ ਵਿਚੋਲਗੀ ਕਾਹਦੀ ਕਰਦੇ ਰਹੇ?
ਹੂੰ ਹੂੰ
ਜੇ ਸੈਂਟਰ ਦੇ ਨਾਲ ਹੀ ਕਿਸਾਨਾਂ ਦੀਆਂ ਮੁਸ਼ਕਲਾਂ, ਤੇ ਫਿਰ ਅੱਜ ਉਹਨਾਂ ਮੀਟਿੰਗ ਕਾਹਦੀ ਬੁਲਾ ਲਈ ਹੈਗੀ?
ਹੂੰ
ਜੇ ਸਾਰਾ ਹੀ ਮਸਲਾ ਸੈਂਟਰ ਦੇ ਨਾਲ ਆ, ਤੇ ਫਿਰ ਤੁਸੀਂ ਅੱਜ ਮੀਟਿੰਗ ਕਾਹਦੇ ਵਾਸਤੇ ਬੁਲਾ ਲਈ?
ਹੂੰ ਹੂੰ
ਇਹਦਾ ਮਤਲਬ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਆ ਵੋਟਾਂ ਦਾ ਧਰੁਵੀਕਰਨ ਕਰਨਾ ਕਰਨਾ ਚਾਹੁੰਦੇ ਹੋ, ਜਿਹੜਾ ਨਹੀਂ ਹੋ ਸਕਦਾ।
ਹੂੰ
ਅਜਿਹੀ ਸਥਿਤੀ ਸਰਕਾਰ ਅੱਜ, ਕਿਉਂਕਿ ਉਹਨਾਂ ਨੂੰ ਇਸ ਟਾਈਮ ਸਰਕਾਰ ਨੂੰ ਇੱਕੋ ਟਾਰਗੇਟ, ਅਸੀਂ ਜਿਹੜੀ ਆ ਲੁਧਿਆਣਾ ਜਿੱਤ ਜੀਏ।
ਜੀ
ਹੁਣ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੋ ਰਹੀ ਆ, ਉਹਨਾਂ ਨੂੰ ਪਤਾ ਹੈ ਕਿ ਜਿਹੜਾ ਕਿਸਾਨੀ ਆ, ਕਿਸਾਨੀ ਮੋਟੇ ਰੂਪ 'ਚ ਨੜਿਨਵੇਂ ਪਰਸੈਂਟ ਜੱਟ ਸਿੱਖ ਆ, ਇਹ ਤੇ ਚਾਰ ਪੰਜ ਹਿੱਸਿਆਂ 'ਚ ਵੰਡਿਆ ਜਾਣਾ।
ਹੂੰ ਹੂੰ ਹੂੰ
ਵੀ ਉਹ ਅਕਾਲੀਆਂ ਨੂੰ ਵੀ ਪੈ ਜਾਊਗਾ, ਕਾਂਗਰਸ ਨੂੰ ਵੀ ਪੈ ਜਾਊਗਾ, ਬੀਜੇਪੀ ਨੂੰ ਵੀ ਪੈ ਜਾਊਗਾ, ਆਪ ਨੂੰ ਪੈ ਜਾਊਗਾ।
ਹੂੰ
ਬਾਕੀ ਜਿਹੜੇ ਫਿਰਕੇ ਰਹਿ ਜਾਂਦੇ ਨੇ ਭਾਈਚਾਰਾ, ਐਸਸੀ ਭਾਈਚਾਰਾ ਤੇ ਜਿਹੜਾ ਹਿੰਦੂ ਭਾਈਚਾਰਾ, ਉਹ ਕਿਹਨੂੰ ਪਊਗਾ, ਉਹਨੂੰ ਲੈ ਕੇ ਸਿਆਸਤ ਕਿ ਜਿਹੜਾ ਕਿਸਾਨ ਆ ਉਹ ਚਾਰ ਹਿੱਸਿਆਂ 'ਚ ਵੰਡਿਆ ਜਾਣਾ, ਐਸਸੀ ਭਾਈਚਾਰਾ ਤੇ ਜਿਹੜਾ ਕਾਰੋਬਾਰੀ ਜਾਂ ਹਿੰਦੂ ਭਾਈਚਾਰਾ ਉਹ ਕਿਹਨੂੰ ਪਊਗਾ, ਬੀਜੇਪੀ ਨੂੰ ਪਊਗਾ ਜਾਂ ਆਪ ਨੂੰ ਪਊਗਾ।
ਹੂੰ ਜੀ। ਹੂੰ ਹੂੰ ਹੂੰ
ਉਸ ਚੱਕਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆ ਉਹ ਸਿਆਸਤ ਦੇ ਇਹੋ ਜਿਹੇ ਗੰਦੇ ਬੀਜ ਬੋਏ ਜਾ ਰਹੇ ਨੇ ਜਿਹੜੇ ਅੱਜ ਤੱਕ ਪੰਜਾਬ ਦੇ ਵਿੱਚ ਨਹੀਂ ਹੋਏ, ਤੇ ਨਾ ਇਹਨਾਂ ਦੋਨਾਂ ਪਾਰਟੀਆਂ ਦੀ ਜਿਹੜੀ ਆ ਇਹ ਜਿਹੜੇ ਨੇ ਮਨਸੂਬੇ ਕਾਮ ਕਾਮਯਾਬ ਹੋਣੇ, ਕਿਉਂਕਿ ਛੋਟਾ ਕਾਰੋਬਾਰੀ, ਛੋਟਾ ਕਿਸਾਨ, ਖੇਤ ਮਜ਼ਦੂਰ ਇਹ ਸਾਰੇ ਭਰਾਵਾਂ ਵਾਂਗ ਆ।
ਹੂੰ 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 ਹੂੰ
ਠੀਕ ਹੈ ਕਿ ਵੱਖਰੇ ਵੱਖਰੇ ਕੁੱਖਾਂ 'ਚੋਂ ਜੰਮੇ ਨੇ, ਵੱਖਰੇ ਵੱਖਰੇ ਧਰਮਾਂ 'ਚ ਜੰਮੇ ਨੇ, ਵੱਖਰੇ ਵੱਖਰੀਆਂ ਜਾਤਾਂ 'ਚ ਜੰਮੇ ਨੇ, ਲੇਕਿਨ ਜਿਹੜੀਆਂ ਬੁਨਿਆਦੀ ਤੇ ਆਰਥਿਕ ਜਿਹੜੀਆਂ ਲੋੜਾਂ ਨਾ ਉਹ ਇੱਕੋ ਹੀ ਨੇ।
ਹੂੰ ਹੂੰ ਹੂੰ
ਫਿਰ ਉਹਨਾਂ ਨੂੰ ਇੱਕੋ ਹੀ ਮਾਂ ਦੇ ਪੁੱਤ ਬਣ ਕੇ ਕੰਮ ਕਰਨਾ ਪੈਂਦਾ। ਕਿਸਾਨ ਇਕੱਲਾ ਖੇਤੀ ਨਹੀਂ ਕਰ ਸਕਦਾ, ਉਹਦੇ ਨਾਲ ਖੇਤ ਮਜ਼ਦੂਰ ਆਉਣਾ ਪੈਂਦਾ।
ਜੀ।
ਜੇ ਕਿਸਾਨ ਤੇ ਖੇ ਖੇਤ ਮਜ਼ਦੂਰ ਇਕੱਠੇ ਨਹੀਂ ਹੋਊਗਾ ਤੇ ਜਿਹੜਾ ਮੰਡੀਆਂ ਦੇ ਵਿੱਚ ਛੋਟਾ ਕਾਰੋਬਾਰੀ ਦੁਕਾਨ ਪਊਗਾ ਉਹਦਾ ਸੌਦਾ ਕਿਵੇਂ ਵਿਕੂਗਾ?
ਹੂੰ
ਠੀਕ ਹੈ। ਤੇ ਜਿਹੜੇ ਪੰਜਾਬ ਦੇ ਉਦਯੋਗਪਤੀ ਆ ਉਹ ਏਡੇ ਕੱਚੇ ਨਹੀਂ ਹੈਗੇ। ਦੇਸ਼ ਦਾ ਜਿਹੜਾ ਉਦਯੋਗਪਤੀ ਨਾ ਬੇਸਿਕਲੀ ਉਹਨੂੰ ਜਿੱਥੇ ਵੀ ਜਿਹੜੀ ਵੀ ਸਰਕਾਰ ਫ੍ਰੀ ਸਕੀਮਾਂ ਦੇਗੀ, ਜ਼ਮੀਨ ਸਸਤੀ ਦੇਗੀ, ਜ਼ਮੀਨ ਮੁਫਤ ਦੇਗੀ,
ਹੂੰ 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 ਹੂੰ
ਡਿਵੈਲਪਮੈਂਟ ਚਾਰਜ ਮਾਫ ਕਰੂਗੀ, ਜੀ ਐਸ ਟੀ ਪੰਜ ਪੰਜ ਸਾਲ ਵਾਸਤੇ ਮਾਫ ਕਰੂਗੀ, ਉਹ ਆਪਣਾ ਡੰਡੀ ਡੋਰਾ ਚੁੱਕੂਗਾ, ਉੱਤੇ ਲਾ ਦੂਗਾ।
ਹੂੰ
ਇਹ ਦੇਸ਼ ਦਾ ਜਿਹੜਾ ਕਾਰੋਬਾਰੀ ਮੋਟਾ, ਜਿਹੜਾ ਛੋਟਾ ਉਹਦੀ ਦੁੱਖ ਤਕਲੀਫਾਂ ਹੈਗੀਆਂ ਨੇ, ਪਰ ਉਹ ਵੀ ਪੰਜਾਬ ਦੀ ਕਿਸਾਨੀ ਤੇ ਹੀ ਨਿਰਭਰ ਕਰਦੇ ਹੈਗੇ ਨੇ।
ਹੂੰ ਹੂੰ ਹੂੰ
ਜਦ ਇੱਥੇ ਕਿਸਾਨ ਖੇਤੀ ਨਹੀਂ ਕਰਨਗੇ ਤੇ ਟਰੈਕਟਰ ਕਿਵੇਂ ਵਿਕ ਜਾਣਗੇ, ਸੰਦ ਕਿਵੇਂ ਵਿਕ ਜਾਣਗੇ?
ਹੂੰ ਹੂੰ
ਉਹਨਾਂ ਨੂੰ ਠੀਕ ਹੈ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸਾਰਿਆਂ ਨੂੰ ਬਰਾਬਰ ਹੀ ਸਰਕਾਰ ਨੂੰ ਲੈ ਕੇ ਚੱਲਣਾ ਚਾਹੀਦਾ ਹੈਗਾ, ਪਰ ਉਹਨਾਂ ਦਾ ਤੇ ਕਾਰੋਬਾਰ ਨੁਕਸਾਨ ਹੋ ਰਿਹਾ।
ਹੂੰ ਹੂੰ
ਇਹ ਤੇਰਾਂ ਮਹੀਨੇ ਤੋਂ ਨੁਕਸਾਨ, ਉਸ ਤੋਂ ਪਹਿਲਾਂ ਪੰਜਾਬ ਦੀ ਜੀ ਐਸ ਟੀ ਕਿਤੇ ਇੰਡੀਆ ਦੇ ਵਿੱਚ ਨੰਬਰ ਵਨ ਸੀ।
ਜੀ। ਹੂੰ
ਪੰਜਾਬ ਅੱਧੇ ਲੁਧਿਆਣੇ ਦੇ ਜਿਹੜੇ ਵਪਾਰੀ ਨੇ ਉਹ ਯੋਗੀ ਅਦਿੱਤਿਆਨਾਥ ਨਾਲ ਮੀਟਿੰਗ ਕਰਕੇ ਆਏ, ਉਦੋਂ ਤੇ ਸਰਕਾਰ ਨੂੰ ਧਿਆਨ ਨਹੀਂ ਆਇਆ।
ਹੂੰ ਹੂੰ
ਹੁਣ ਜਿਹੜੇ ਮੰਤਰੀ ਸਾਹਿਬ ਜਿਹੜੇ ਸਟੇਟਮੈਂਟ ਦੇ ਰਹੇ ਉਹ ਤੇ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਪੰਜਾਬ ਅਸੀਂ ਵੀ ਜੀ ਕਿਸਾਨ ਪੁੱਤ ਆ।
ਹੂੰ ਹੂੰ ਹੂੰ
ਤੇ ਉਹ ਪਾਰਲੀਮੈਂਟ ਦੇ ਵਿੱਚ ਪੰਜ ਸੌ ਬਤਾਲੀਆਂ ਦੇ ਵਿੱਚੋਂ ਚਾਰ ਸੌ ਬੰਦਾ ਉਹੀ ਹੈ ਜਿਹੜਾ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ।
ਹੂੰ ਹੂੰ
ਜੇ ਤੁਸੀਂ ਪੰਜਾਬ ਦੇ ਕਿਸਾਨ ਪੁੱਤ ਅੱਜ ਬਣ ਰਹੇ ਨੇ ਸਾਰੇ ਪੰਜਾਬ ਦੇ ਮੰਤਰੀ ਤੇ ਐਮ ਐਲ ਏ, ਤਿੰਨਾਂ ਸਾਲਾਂ 'ਚ ਤੁਹਾਡੇ ਕੋਲ ਐਗਰੀਕਲਚਰ ਪਾਲਿਸੀ ਨਹੀਂ ਬਣੀ।
ਹੂੰ
ਤੇ ਜੇ ਪੂਰੇ ਜਿਹੜੇ ਇੰਡੀਆ ਦੇ ਪਾਰਲੀਮੈਂਟ ਮੈਂਬਰ ਪੰਜ ਸੌ ਬਤਾਲੀ ਤੇ ਢਾਈ ਸੌ ਰਾਜ ਸਭਾ ਮੈਂਬਰ ਔਰ ਕਿੰਨੇ ਮੈਨੂੰ ਲੱਗਦਾ ਕਿ ਕਿੰਨੇ ਹਜ਼ਾਰ ਐਮ ਐਲ ਏ ਨੇ, ਛੱਤੀ ਸੌ ਦੇ ਲਗਭਗ ਲੱਗਦਾ ਹੈ ਨਾ, ਉਹ ਸਾਰੇ ਕਿਸਾਨ ਪੁੱਤਰ ਹੀ ਆ।
ਹੂੰ ਹੂੰ ਜੀ। ਹੂੰ
ਤੇ ਫਿਰ ਦੇਸ਼ ਦੇ ਕਿਸਾਨ ਸੁਸਾਈਡ ਕਿਉਂ ਆ ਰਹੇ ਨੇ?
ਹੂੰ
ਕਿਸਾਨਾਂ ਦੀ ਡਬਲ ਇਨਕਮ ਕਿਉਂ ਨਹੀਂ?
ਹੂੰ
ਕਿਸਾਨਾਂ ਦੀ ਸਪਰੇਅ ਕਿੰਨੀ ਮਹਿੰਗੀ, ਡੀਜ਼ਲ ਕਿੰਨੇ ਮਹਿੰਗੇ ਹੋ ਗਏ, ਸੰਦ ਕਿੰਨੇ ਮਹਿੰਗੇ ਹੋ ਗਏ, ਰੇਹਾਂ ਕਿੰਨੀਆਂ ਮਹਿੰਗੀਆਂ, ਉਹ 'ਤੇ ਤਾਂ ਕੋਈ ਟਿੱਪਣੀ ਨਹੀਂ ਹੈਗੀ।
ਹੂੰ
ਫਰਜ਼ੀ ਕਿਸਾਨ ਪੁੱਤਰ ਬਣਿਆ, ਫਰਜ਼ੀ ਦੇਸ਼ ਭਗਤ ਬਣਿਆ, ਫਰਜ਼ੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਵਾਰਸ ਬਣਨ ਦੇ ਨਾਲ ਨਾ ਦੇਸ਼ ਨੇ ਤੇ ਪੰਜਾਬ ਨੇ ਜਾਂ ਸਮਾਜ ਨੇ ਅੱਗੇ ਨਹੀਂ ਵਧਣਾ ਹੈਗਾ।
ਹੂੰ
ਤੁਹਾਨੂੰ ਗਰਾਊਂਡ ਲੈਵਲ 'ਤੇ ਕੰਮ ਕਰਨੇ ਪੈਣੇ ਨੇ। ਆਹ ਸਟੇਟਮੈਂਟਾਂ ਮੈਟਰ ਨਹੀਂ ਕਰਦੀਆਂ।
ਜੀ।
ਦੇਣ ਵਾਲਿਆਂ ਨੂੰ ਵੀ ਪਤਾ ਕਿ ਅਸੀਂ ਐਵੇਂ ਆਪਣੀ ਰੂਹ ਖੁਸ਼ ਕਰ ਰਿਹਾ ਤੇ ਜਿੰਨਾਂ ਵਾਸਤੇ ਦਿੱਤੀ ਉਹਨਾਂ ਨੂੰ ਪਤਾ ਹੈਗਾ ਕਿ ਇਹਨਾਂ ਦੇ ਪੱਲੇ ਨਹੀਂ ਕੁਝ ਹੈਗਾ ਨਾ।
ਜੀ, ਜੀ।
ਇਹ ਬਿਆਨ ਦੇ ਕੇ ਤੇ ਬਿਆਨ ਛਪਵਾ ਕੇ, ਬਿਆਨ ਲਗਵਾ ਕੇ, ਇਹ ਰੂਹ ਜਿਹੜੀ ਨਾ, ਇਹ ਰੂਹ ਖੁਸ਼ ਨਹੀਂ ਹੁੰਦੀ। ਰੂਹ ਸਗੋਂ ਤੁਹਾਨੂੰ ਝੰਜੋੜਦੀ ਆ, ਰੂਹ ਤੁਹਾਨੂੰ ਲਾਹਨਤਾਂ ਪਾਉਂਦੀ ਹੈਗੀ ਆ ਵੀ ਜਦੋਂ ਮਸਲਾ ਵੱਡਾ ਸੀ ਉਦੋਂ ਤੁਸੀਂ ਖੁਦ ਧਰਨਿਆਂ ਤੇ ਬੈਠੇ ਸੀ ਉਹਨਾਂ ਨਾਲ ਰੋਟੀ ਦੀ ਸਾਂਝ, ਬੁਰਕੀ ਦੀ ਸਾਂਝ ਦਿਖਾ ਰਹੇ ਵੀਡੀਓ, ਉਦੋਂ ਫੋਟੋਆਂ ਪਾਉਂਦੇ ਸੀ।
ਜੀ ਜੀ,
ਹੁਣ ਲੋਕਾਂ ਨੇ ਪਿਛਲੀਆਂ ਜਿਹੜੀਆਂ ਇਹਨਾਂ ਦੇ ਟਵੀਟ ਕੱਢ ਕੱਢ ਕੇ ਦਿਖਾ ਹੀ ਰਹੇ ਨਾ, ਹੁਣ ਤੁਸੀਂ ਕਿਹੜੇ ਮੂੰਹ ਦੇ ਨਾਲ ਗੱਲ ਕਰੋਗੇ? ਅਖਬਾਰ 'ਚ ਇੱਕ ਦਿਨ ਖਬਰ ਛਪ ਗਈ ਜਾਂ ਚੈਨਲ ਤੇ ਚਲਾ ਤੇ, ਤੇ ਜਿਹੜਾ ਪੰਜਾਬ ਕਿਸਾਨ ਆ ਪੰਜਾਬ ਦਾ, ਉਹ ਬੇਵਕੂਫ ਆ? ਉਹਨੂੰ ਬੇਵਕੂਫ ਸਮਝਦੇ ਹੋ? ਠੀਕ ਹੈ, ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵਿਚਾਰਧਾਰਾ ਲੱਗੀ, ਪਰ ਜਿੱਦਾਂ ਕਿਸਾਨਾਂ ਨੂੰ ਹੁਣ ਜਲੀਲ ਕੀਤਾ ਜਾ ਰਿਹਾ, ਬਦਨਾਮ ਕੀਤਾ ਜਾ ਰਿਹਾ, ਉਹਨੂੰ ਲੈ ਕੇ ਜਿਵੇਂ ਬੀਜੇਪੀ ਦਾ ਪੰਜਾਬ 'ਚ ਨੁਕਸਾਨ ਹੋ ਰਿਹਾ ਨਾ ਪੋਲੀਟੀਕਲ ਤੌਰ ਤੇ, ਉਸੇ ਤਰ੍ਹਾਂ ਹੀ aam aadmi party ਦਾ ਵੀ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ। ਜਦ ਤੱਕ ਇਹ ਮਾਹੌਲ ਸਾਜ਼ਗਾਰ ਜਾਂ ਖੁਸ਼ਗਵਾਰ ਨਹੀਂ ਬਣਾਉਂਦੇ ਹੈਗੇ, ਤਦ ਤੱਕ ਜਿਹੜੀ ਆ ਪੰਜਾਬ 'ਚ ਜਿਹੜੀ aam aadmi party ਜਿਹੜੀ ਆ ਉਹ ਕਿਸਾਨਾਂ ਦੇ ਨਾਲ ਟਾਕਰੇ ਦੇ ਵਿੱਚ ਰਹੂਗੀ। ਸਰਕਾਰ ਨੂੰ ਭੁਲੇਖਾ ਹੋ ਸਕਦਾ, ਕਿਸਾਨਾਂ ਨੂੰ ਨਹੀਂ ਭੁਲੇਖਾ ਹੋ ਸਕਦਾ। ਉਹਨਾਂ ਨੂੰ ਪਤਾ ਕਿ ਅਸੀਂ ਸ਼ੁਰੂ ਤੋਂ ਲੜਦੇ ਆ ਰਹੇ ਨੇ, ਸੰਘਰਸ਼ ਕਰਦੇ ਆ ਰਹੇ ਨੇ, ਸਰਕਾਰ ਦੀਆਂ ਡਾਂਗਾਂ ਖਾਂਦੇ ਆ ਰਹੇ ਨੇ, ਉਹਨਾਂ ਨੂੰ ਤਾਂ ਜੇਲ੍ਹਾਂ ਤੋਂ ਨਹੀਂ ਡਰ ਤੇ ਇਸ ਕਰਕੇ ਸਰਕਾਰ ਉਹਨਾਂ ਨੂੰ ਡੰਡੇ ਦਾ ਜ਼ੋਰ ਜਾਂ ਵਰਦੀ ਦਾ ਜ਼ੋਰ ਜਾਂ ਜੇਲ੍ਹਾਂ ਦਾ ਜੋ ਡਰ ਦਿਖਾ ਰਹੀ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗਾ।
ਜੀ।
ਸਰਕਾਰ ਨੂੰ ਮਾਹੌਲ ਵਧੀਆ ਬਣਾਉਣਾ ਚਾਹੀਦਾ, ਇੱਦਾਂ ਮੀਟਿੰਗਾਂ ਭੱਜਣਾ ਨਹੀਂ ਚਾਹੀਦਾ ਹੈਗਾ, ਔਰ ਇਹਨਾਂ ਦੇ ਮਸਲੇ ਜਿਹੜੇ ਜਿਹੜੇ ਸਟੇਟ ਲੈਵਲ ਦੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ। ਹੁਣ ਤੁਹਾਡੀ ਚੁਟਕੀਆਂ ਕਿਉਂ ਨਹੀਂ ਵੱਜਦੀਆਂ? ਉਹ ਸਵਾਲ ਹੈ ਕਿ ਤੁਸੀਂ ਗੱਪਾਂ ਵੱਡੀਆਂ ਛੱਡੀਆਂ ਹੈਗੀਆਂ, ਸਿਆਸਤ ਗੱਪਾਂ ਨਾਲ ਨਹੀਂ ਚੱਲਦੀ ਹੈਗੀ। ਹੁਣ ਜਿਹੜੀਆਂ ਪੰਜਾਬ ਲੈਵਲ 'ਤੇ ਜਿਹੜੀਆਂ ਮੰਗਾਂ ਨੇ ਉਹ ਤਾਂ ਪੂਰੀਆਂ ਹੋਣੀਆਂ ਚਾਹੀਦੀਆਂ। ਔਰ ਪਹਿਲਾਂ ਤੁਸੀਂ ਕਹਿੰਦੇ ਸੀ ਕਿ ਸਾਡਾ ਜਿਹੜਾ ਕਿਸਾਨ ਆ ਉਹ ਦਿੱਲੀ ਨਹੀਂ ਆਊਗਾ ਤੇ ਲਾਹੌਰ ਜਾਵੇ ਹੁਣ ਲਾਹੌਰ ਤੇ ਹੀ ਜਾ ਨਹੀਂ ਸਕਦੇ, ਦਿੱਲੀ ਸਾਨੂੰ ਹਰਿਆਣੇ ਵਾਲੇ ਨਹੀਂ ਜਾਂਦੇ, ਤੇ ਪੰਜਾਬ ਦਾ ਕਿਸਾਨ ਕੀ ਆ ਫਿਰ ਦਰਿਆਵਾਂ 'ਚ ਛਾਲ ਮਾਰ ਕੇ ਡੁੱਬ ਜੇ?
ਜੀ,
ਇਹ ਵੀ ਹੱਲ ਕੱਢ ਦੇਣ ਨਾ ਵੀ ਅਸੀਂ ਨਾ ਤੇ ਲਾਹੌਰ ਜਾ ਸਕਦੇ ਨਾ ਦਿੱਲੀ ਜਾ ਸਕਦੇ, ਤੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਫਿਰ ਜਿਹੜੇ ਸਾਡੇ ਢਾਈ ਕੀ ਦਰਿਆ ਵਗਦੇ ਨੇ, ਸਤਲੁਜ ਤੇ ਬਿਆਸ ਤੇ ਰਾਵੀ, ਫਿਰ ਅਸੀਂ ਛਾਲਾਂ ਮਾਰ ਦਈਏ, ਸਾਰੇ ਸੁਸਾਈਡ ਕਰ ਲਈਏ।
ਜੀ
ਇਸ ਕਰਕੇ ਸਰਕਾਰ ਨੂੰ ਥੋੜ੍ਹਾ ਜਿਹਾ ਲੋਕਾਂ ਦੀ ਵੀ ਫਿਕਰ ਕਰਨੀ ਚਾਹੀਦੀ ਹੈਗੀ ਹੈ ਕਿ ਮਸਲਾ ਜਿਹੜਾ ਹੱਲ ਕਰਨਾ, ਅਸੀਂ ਤੁਹਾਨੂੰ ਚੁਣਿਆ ਹੈਗਾ ਤੇ ਉਹ ਜਿਹੜਾ ਅਸੀਂ ਤੁਹਾਨੂੰ ਫਤਵਾ ਦਿੱਤਾ ਹੈਗਾ ਨਾ, ਘੱਟੋ ਘੱਟ ਸਰਕਾਰ ਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਉਸ ਫਤਵੇ ਦੀ।